ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ Suit ਨੇ ਜਿਹੜੇ ਕਿ ਬਰੋਕੇਟ ਦੀ ਸ਼ਰਟ ਰਹੇਗੀ ਤੇ ਰॉ ਸਿਲਕ ਦੀ ਇਹਨਾਂ ਨਾਲ ਬਾਟਮ ਰਹੇਗੀ ਜੀ, ਵਿਦਆਊਟ ਦੁਪੱਟਾ ਰਹਿਣਗੇ। ਤੇ ਅੱਜ ਇਹ ਵਾਲੇ Suit ਨੇ ਜਿਹੜੇ ਆਫਰ ਦੇ ਵਿੱਚ ਰਹਿਣਗੇ, ਨੌਂ ਸੌ ਰੁਪਏ ਦੇ ਵਿੱਚ ਤੁਹਾਨੂੰ ਦੋ Suit ਮਿਲਣਗੇ। ਆਪਣੀ ਚੁਆਇਸ ਦੇ ਕੋਈ ਵੀ ਦੋ ਕਲਰ ਹੈ ਤੁਸੀਂ ਪਸੰਦ ਕਰ ਸਕਦੇ ਹੋ। ਤੇ ਰॉ ਸਿਲਕ ਦੀ ਬਾਟਮ ਰਹੇਗੀ ਜੀ, ਬਰੋਕੇਟ ਦੀ ਸ਼ਰਟ ਰਹੇਗੀ, ਵਿਦਆਊਟ ਦੁਪੱਟਾ ਰਹਿਣਗੇ। ਤੇ ਨੈਕਸਟ ਇਹ ਵਾਲੇ Suit ਨੇ ਜਿਹੜੇ ਕਿ ਕਾਟਨ ਦੇ ਹੋਣਗੇ, Pure cotton ਦੇ Suit ਰਹਿਣਗੇ ਜੀ, ਕੈਮਰਿਕ ਕਾਟਨ ਦੇ, ਤੇ ਨਾਲ ਸ਼ਿਫੋਨ ਦਾ ਦੁਪੱਟਾ ਰਹੇਗਾ ਜੀ। ਤੇ ਦੁਪੱਟੇ ਦੇ ਫੋਰ ਸਾਈਡ ਹੈ ਜਿਹੜੀ ਸੇਮ ਲੈਸ ਰਹੇਗੀ। ਲੈਸ ਹੈ ਜਿਹੜੀ ਸਟਾਕ ਦੇ ਅਕੋਰਡਿੰਗ ਰਹੇਗੀ ਜੀ। ਡਿਜ਼ਾਈਨਿੰਗ ਥੋੜ੍ਹੀ ਬਹੁਤੀ ਲੈਸ ਦੀ ਚੇਂਜ ਹੋ ਸਕਦੀ ਹੈ, ਬਟ ਰਹੇਗੀ ਵਾਈਟ ਕਲਰ ਦੀ ਹੀ ਸੇਮ ਲੈਸ ਰਹੇਗੀ। ਨੈਕਸਟ ਇਹ ਵਾਲੇ Suit ਨੇ ਜੀ ਜਿਹੜੇ ਕਿ ਜਾਰਜਟ ਦੇ Suit ਹੋਣਗੇ ਜੀ, ਪ੍ਰਿੰਟਡ ਸ਼ਰਟ ਤੇ ਪਲੇਨ ਜਾਰਜਟ ਦੀ ਹੀ ਨਾਲ ਬਾਟਮ ਰਹੇਗੀ ਤੇ ਦੁਪੱਟਾ ਵੀ ਇਹ ਜਿਹੜਾ ਜਾਰਜਟ ਦਾ ਰਹੇਗਾ, ਸੇਮ ਐਜ਼ it is ਹੈ ਜਿਹੜਾ ਦੁਪੱਟੇ ਦੀ ਪੈਚ ਵਰਕ ਦੀ ਡਿਜ਼ਾਈਨਿੰਗ ਰਹੇਗੀ। ਤੇ ਸਾਰੇ ਸੂਟਾਂ ਦਾ ਪ੍ਰਾਈਸ ਮੈਂਸ਼ਨ ਹੈ ਜੀ, ਫ੍ਰੀ ਸ਼ਿਪਿੰਗ ਹੈ। ਤੁਸੀਂ WhatsApp ਤੇ ਜਿਹੜੇ ਆਰਡਰਸ ਹੈ ਆਪਣੇ ਬੁੱਕ ਕਰਵਾ ਸਕਦੇ ਹੋ।